ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਮੇਰੀ ਮਾਂ ਅੰਨ੍ਹੀ ਸੀ। ਜਦੋਂ ਮੈਂ ਘਰ ਆਉਂਦਾ ਤਾਂ ਮਾਂ ਕਹਿੰਦੀ, ਬੇਟਾ ਤੂੰ ਦੁਬਾਰਾ ਆ ਗਿਆ, ਅਜੇ ਕੁਝ ਦੇਰ ਪਹਿਲਾਂ ਹੀ ਤਾਂ ਆਇਆ ਸੀ। ਮੈਨੂੰ ਲੱਗਦਾ ਕਿ ਮੇਰੀ ਮਾਂ ਨੂੰ ਪਤਾ ਨਹੀਂ ਕੀ ਹੋ ਗਿਆ ਹੈ। ਇੱਕ ਦਿਨ ਮੈਂ ਘਰ ਜਲਦੀ ਆ ਗਿਆ ਤੇ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕਿ ਮੇਰੀ ਪਤਨੀ ਤੇ ਮੈਂ ਰੋਜ਼ਾਨਾ ਵਾਂਗ ਸ਼ਾਮ 6 ਵਜੇ ਕੰਮ ਤੋਂ ਵਾਪਸ ਘਰ ਆਇਆ ਸੀ। ਘਰ ਆਉਂਦੇ ਹੀ ਮੈਂ ਉੱਚੀ ਆਵਾਜ਼ 'ਚ ਮਾਂ ਨੂੰ ਬੁਲਾਇਆ। ਮੇਰੀ ਮਾਂ ਜੋ ਆਪਣੇ ਮੰਜੇ ਤੇ ਪਈ ਸੀ, ਮੇਰੀ ਆਵਾਜ਼ ਸੁਣ ਕੇ ਤੁਰੰਤ ਉੱਠ ਬੈਠੀ। ਉਹਨਾਂ ਦੇ ਚਿਹਰੇ ਤੇ ਹਾਵ ਭਾਵ ਦੇਖ ਕੇ ਮੈਂ ਫਿਕਰਮੰਦ ਹੋ ਗਿਆ। ਮੈਂ ਉਹਨਾਂ ਕੋਲ ਜਾ ਕੇ ਬੈਠ ਗਿਆ। ਮੇਰੀ ਮਾਂ ਅੰਨ੍ਹੀ ਸੀ, ਇਸ ਲਈ ਮੇਰਾ ਚਿਹਰਾ ਟੋਹ ਕੇ ਦੇਖਣ ਲੱਗੀ। ਮੈਨੂੰ ਉਹ ਪਹਿਲਾਂ ਨਾਲੋਂ ਕਮਜ਼ੋਰ ਲੱਗ ਰਹੀ ਸੀ। ਮੈਨੂੰ ਉੱਥੇ ਹਾਜ਼ਰ ਦੇਖ ਉਹ ਬੋਲੀ, ਬੇਟਾ ਸਭ ਠੀਕ ਤਾਂ ਹੈ? ਐਨੀ ਜਲਦੀ ਵਾਪਸ ਆ ਗਿਆ, ਕੀ ਕੁਝ ਭੁੱਲ ਗਿਆ ਹੈ? ਮਾਂ ਦੀ ਗੱਲ ਸੁਣ ਕੇ ਮੈਂ ਉਹਨਾਂ ਵੱਲ ਹੈਰਾਨੀ ਨਾਲ ਦੇਖਣ ਲੱਗਿਆ। ਮੈਂ ਤਾਂ ਸਵੇਰੇ 9 ਵਜੇ ਦਾ ਘਰੋਂ ਗਿਆ, ਹੁਣ ਵਾਪਸ ਆਇਆ। ਮੈਂ ਉਹਨਾਂ ਕੋਲ ਬਹਿ ਕੇ ਉਹਨਾਂ ਦੇ ਮੱਥੇ ਨੂੰ ਚੁੰਮ ਕੇ ਬੋਲਿਆ, ਮਾਂ ਮੈਂ ਤਾਂ ਸਵੇਰ ਦਾ ਗਿਆ, ਹੁਣ ਘਰ ਆਇਆ ਹਾਂ। ਮੇਰੀ ਗੱਲ ਸੁਣ ਕੇ ਉਹ ਹੈਰਾਨ ਹੋਈ ਤੇ ਝਟ ਬੋਲੀ, ਨਹੀਂ ਬੇਟਾ, ਅਜੇ ਕੋਈ ਅੱਧਾ ਘੰਟਾ ਪਹਿਲਾਂ ਤੂੰ ਮੇਰੇ ਕੋਲ ਬੈਠ ਕੇ ਗੱਲਾਂ ਕਰ ਰਿਹਾ ਸੀ ਤੇ ਫਿਰ ਪਾਇਲ ਨਾਲ ਗੱਲਾਂ ਕਰਕੇ ਤੂੰ ਕਿਸੇ ਕੰਮ ਤੋਂ ਬਾਹਰ ਚਲਾ ਗਿਆ ਸੀ। ਮੈਂ ਹੈਰਾਨੀ ਨਾਲ ਉਸ ਵੱਲ ਦੇਖਣ ਲੱਗਿਆ, ਆਖਰ ਉਹ ਕਹਿਣਾ ਕੀ ਚਾਹੁੰਦੀ ਸੀ? ਤਦ ਹੀ ਮੇਰੀ ਪਤਨੀ ਰਸੋਈ ਚੋਂ ਖਾਣਾ ਲੈ ਕੇ ਬਾਹਰ ਆਈ ਤੇ ਦੁਖੀ ਜਿਹੀ ਹੋ ਕੇ ਕਹਿਣ ਲੱਗੀ, ਸੁਨੀਲ ਤੁਸੀਂ ਹੀ ਸਮਝਾਓ ਮਾਤਾ ਜੀ ਨੂੰ, ਮੇਰੀ ਤਾਂ ਇਹ ਕੋਈ ਗੱਲ ਹੀ ਨਹੀਂ ਸੁਣਦੇ। ਅੱਜ ਇਹ ਤੀਜੀ ਵਾਰ ਇਹਨਾਂ ਲਈ ਪਸੰਦ ਦਾ ਖਾਣਾ ਬਣਾ ਕੇ ਲਿਆ ਰਹੀ ਹਾਂ, ਹੁਣ ਤੁਸੀਂ ਇਹਨਾਂ ਨੂੰ ਸਮਝਾਓ। ਇਹ ਤਾਂ ਵਾਰ-ਵਾਰ ਭੁੱਲ ਜਾਂਦੀ ਹੈ, ਕਹਿੰਦੀ ਹੈ ਕਿ ਤੂੰ ਕਦੋਂ ਮੈਥੋਂ ਖਾਣੇ ਲਈ ਪੁੱਛਿਆ। ਉਹ ਤਾਂ ਸੁਨੀਲ ਹੈ ਜੋ ਮੈਥੋਂ ਖਾਣੇ ਬਾਰੇ ਪੁੱਛ ਲੈਂਦਾ ਹੈ, ਹਾਲਾਂਕਿ ਤੁਸੀਂ ਤਾਂ ਹੁਣ ਆਏ ਹੋ। ਆਪਣੀ ਪਤਨੀ ਦੀ ਗੱਲ ਸੁਣ ਕੇ ਮੈਂ ਉਦਾਸੀ ਨਾਲ ਮਾਂ ਨੂੰ ਸਮਝਾਇਆ ਕਿ ਮਾਂ, ਤੁਸੀਂ ਸਮੇਂ 'ਤੇ ਖਾਣਾ ਤੇ ਦਵਾਈ ਕਿਉਂ ਨਹੀਂ ਖਾਂਦੇ? ਐਨੀ ਚੰਗੀ ਤੇ ਖਿਆਲ ਰੱਖਣ ਵਾਲੀ ਬਹੂ ਤੁਹਾਨੂੰ ਮਿਲੀ ਹੈ, ਇਸ ਦੇ ਬਾਵਜੂਦ ਤੁਸੀਂ ਆਪਣਾ ਖਿਆਲ ਨਹੀਂ ਰੱਖਦੇ। ਮੇਰੀ ਮਾਂ ਜ਼ਿਆਦਾ ਉਮਰ ਦੀ ਹੋ ਚੁੱਕੀ ਸੀ, ਇਸ ਲਈ ਉਹਨਾਂ ਨੂੰ ਭੁੱਲਣ ਦੀ ਆਦਤ ਪੈ ਚੁੱਕੀ ਸੀ। ਮੇਰੀ ਮਾਂ ਕੁਝ ਦੇਰ ਲਈ ਚੁੱਪ ਹੋ ਗਈ ਤੇ ਫਿਰ ਬੋਲੀ ਕਿ ਮੇਰਾ ਦਿਲ ਤੇਰੇ ਹੱਥੋਂ ਖਾਣਾ ਖਾਣ ਨੂੰ ਕਰ ਰਿਹਾ ਸੀ, ਬਸ ਸ਼ਾਇਦ ਇਸ ਲਈ ਮੈਂ ਬਹੂ ਨੂੰ ਮਨਾ ਕਰ ਦਿੱਤਾ ਹੋਵੇਗਾ, ਮੈਨੂੰ ਯਾਦ ਨਹੀਂ। ਮਾਂ ਦੀ ਗੱਲ ਸੁਣ ਕੇ ਮੈਂ ਮੁਸਕਰਾਇਆ ਤੇ ਉਹਨਾਂ ਨੂੰ ਖਾਣਾ ਖਵਾਉਣ ਲੱਗਿਆ। ਮੇਰੀ ਮਾਂ ਦੀਆਂ ਅੱਖਾਂ ਦੀ ਰੋਸ਼ਨੀ ਖਤਮ ਹੋ ਚੁੱਕੀ ਸੀ, ਉਹਨਾਂ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ ਸੀ, ਪਰ ਮਹਿਸੂਸ ਸਭ ਕਰ ਲੈਂਦੀ ਸੀ। ਮੇਰੇ ਦਿਮਾਗ 'ਚ ਮਾਂ ਦੇ ਉਹੀ ਸ਼ਬਦ ਚੱਲ ਰਹੇ ਸਨ, ਕਿਉਂਕਿ ਅੱਜ ਇਹ ਤੀਜੀ ਵਾਰ ਸੀ ਜਦੋਂ ਮਾਂ ਨੇ ਮੈਨੂੰ ਅਜਿਹਾ ਕਿਹਾ ਸੀ।
ਇਸ ਤੋਂ ਪਹਿਲਾਂ ਵੀ ਅਜਿਹਾ ਹੋ ਚੁੱਕਾ ਸੀ। ਮੈਨੂੰ ਸੋਚਾਂ 'ਚ ਗੁੰਮ ਦੇਖ ਕੇ ਮੇਰੀ ਪਤਨੀ ਪੁੱਛਣ ਲੱਗੀ ਤਾਂ ਮੈਂ ਉਸਨੂੰ ਆਪਣੀ ਮਾਂ ਦੀ ਗੱਲ ਬਾਰੇ ਦੱਸਿਆ। ਉਸਨੇ ਨਜ਼ਰ ਫੇਰ ਕੇ ਇੱਕ ਲੰਮਾ ਸਾਹ ਲਿਆ ਤੇ ਬੋਲੀ, ਸੁਨੀਲ, ਤੁਹਾਡੇ ਆਉਣ ਤੋਂ ਪਹਿਲਾਂ ਮਾਂ ਸੋ ਰਹੀ ਸੀ, ਜ਼ਿਆਦਾ ਉਮਰ ਦੀ ਹੋ ਗਈ ਹੈ। ਹੁਣ ਮਾਂ ਨੇ ਜੋ ਸੁਪਨੇ 'ਚ ਦੇਖਿਆ ਹੋਵੇਗਾ ਉਸ ਨੂੰ ਹੀ ਹਕੀਕਤ ਸਮਝ ਕੇ ਅਜਿਹਾ ਕਹਿ ਰਹੀ ਹੋਵੇਗੀ। ਹੁਣ ਦੇਖੋ ਨਾ, ਖੁਦ ਹੀ ਕਹਿ ਰਹੀ ਹੈ ਕਿ ਮੈਨੂੰ ਯਾਦ ਨਹੀਂ ਕਿ ਮੈਂ ਉਹਨਾਂ ਨੂੰ ਖਾਣੇ ਦਾ ਪੁੱਛਿਆ ਹੈ। ਆਪਣੀ ਪਤਨੀ ਦੀ ਗੱਲ ਤੇ ਉਸ ਸਮੇਂ ਸਿਰ ਹਿਲਾ ਦਿੱਤਾ। ਅਗਲੇ ਦਿਨ ਜਦੋਂ ਮੈਂ ਕੰਮ ਤੋਂ ਘਰ ਵਾਪਸ ਆਇਆ ਤਾਂ ਬਹੁਤ ਹੀ ਅਜੀਬ ਗੱਲ ਵਾਪਰੀ। ਮੇਰੀ ਮਾਂ ਛੱਤ 'ਤੇ ਪੌੜੀਆਂ ਦੇ ਨੇੜੇ ਖੜ੍ਹੀ ਸੀ ਤੇ ਮੈਨੂੰ ਆਵਾਜ਼ਾਂ ਦੇ ਦੇ ਕੇ ਆਖ ਰਹੀ ਸੀ ਕਿ ਸੁਨੀਲ ਬੇਟਾ, ਮੇਰੇ ਪੈਰਾਂ 'ਚ ਦਰਦ ਸ਼ੁਰੂ ਹੋ ਗਿਆ ਹੈ, ਕਿੰਨੀ ਦੇਰ ਮੈਨੂੰ ਖੜ੍ਹਾ ਰਹਿਣਾ ਹੋਵੇਗਾ? ਪਾਇਲ ਬਹੂ, ਜ਼ਰਾ ਸਹਾਰਾ ਦੇ ਕੇ ਮੈਨੂੰ ਬਿਸਤਰ ਤੱਕ ਲੈ ਜਾ। ਸੁਨੀਲ ਪਤਾ ਨਹੀਂ ਕਿੱਥੇ ਚਲਾ ਗਿਆ, ਮੈਨੂੰ ਇੱਥੇ ਇਕੱਲੀ ਛੱਡ ਕੇ। ਮੇਰਾ ਦਿਲ ਸੰਗ 'ਚ ਆ ਗਿਆ ਸੀ, ਕਿਉਂਕਿ ਜੇਕਰ ਮਾਂ ਇੱਕ ਵੀ ਕਦਮ ਹੋਰ ਅੱਗੇ ਵਧਾਉਂਦੀ ਤਾਂ ਉਹ ਪੌੜੀਆਂ ਤੋਂ ਹੇਠਾਂ ਡਿੱਗ ਸਕਦੀ ਸੀ। ਮੈਂ ਤੁਰੰਤ ਭੱਜ ਕੇ ਉਹਨਾਂ ਤੱਕ ਪਹੁੰਚਿਆ ਤੇ ਉਹਨਾਂ ਨੂੰ ਉੱਥੋਂ ਹਟਾਇਆ। ਪਰ ਸਵਾਲ ਤਾਂ ਇਹ ਸੀ ਕਿ ਮਾਂ ਉੱਥੇ ਉੱਪਰ ਤੱਕ ਪਹੁੰਚੀ ਕਿਵੇਂ ਸੀ? ਮਾਂ ਪੌੜੀਆਂ ਉਤਰਦੇ ਹੋਏ ਤੁਰੰਤ ਮੈਨੂੰ ਝਿੜਕ ਕੇ ਬੋਲੀ ਕਿ ਪਿਛਲੇ ਇੱਕ ਘੰਟੇ ਤੋਂ ਮੈਂ ਇੱਥੇ ਖੜ੍ਹੀ ਹਾਂ, ਪਰ ਤੂੰ ਪਤਾ ਨਹੀਂ ਮੈਨੂੰ ਛੱਡ ਕੇ ਕਿੱਥੇ ਗਾਇਬ ਹੋ ਜਾਂਦਾ ਹੈ। ਨਾ ਬਹੂ ਮੇਰੀ ਗੱਲ ਦਾ ਜਵਾਬ ਦਿੰਦੀ ਹੈ ਤੇ ਨਾ ਤੂੰ। ਮਾਂ ਦੀ ਗੱਲ ਸੁਣ ਕੇ ਮੈਂ ਹੈਰਾਨ ਸੀ। ਮੈਂ ਮਾਂ ਨੂੰ ਫਿਰ ਤੋਂ ਵਿਸ਼ਵਾਸ ਦਿਵਾਇਆ ਕਿ ਮੈਂ ਹੁਣੇ ਦਫ਼ਤਰ ਤੋਂ ਆਇਆ ਹਾਂ, ਪਰ ਮਾਂ ਦਾ ਅੰਦਾਜ਼ ਦੇਖ ਕੇ ਮੈਨੂੰ ਸੱਚਮੁੱਚ ਫਿਕਰ ਹੋਣ ਲੱਗਿਆ ਸੀ। ਇੱਕ ਤਾਂ ਮੇਰੀ ਮਾਂ ਦੀਆਂ ਅੱਖਾਂ ਦੀ ਰੋਸ਼ਨੀ ਖਤਮ ਹੋ ਚੁੱਕੀ ਸੀ ਤੇ ਦੂਜਾ ਉਹਨਾਂ ਦੇ ਭੁੱਲਣ ਦੀ ਬਿਮਾਰੀ ਤੋਂ ਮੈਨੂੰ ਇਹ ਡਰ ਸਤਾਉਣ ਲੱਗਿਆ ਸੀ ਕਿ ਕਿਤੇ ਉਹ ਕਿਸੇ ਦਿਨ ਇਹਨਾਂ ਪੌੜੀਆਂ ਤੋਂ ਹੀ ਨਾ ਡਿੱਗ ਜਾਣ। ਮੇਰੀ ਪਰੇਸ਼ਾਨੀ ਦੇਖ ਕੇ ਮੇਰੀ ਪਤਨੀ ਵੀ ਪਰੇਸ਼ਾਨ ਹੋ ਗਈ ਤੇ ਫਿਰ ਮੇਰੀ ਮਾਂ ਨੂੰ ਉਹਨਾਂ ਦੇ ਕਮਰੇ 'ਚ ਛੱਡਣ ਚਲੀ ਗਈ ਤੇ ਉਹਨਾਂ ਨੂੰ ਕਹਿਣ ਲੱਗੀ, ਮਾਂ ਜੀ, ਮੈਂ ਤਾਂ ਤੁਹਾਨੂੰ ਤੁਹਾਡੇ ਕਮਰੇ 'ਚ ਬਿਠਾ ਕੇ ਨਹਾਉਣ ਗਈ ਸੀ, ਤੁਸੀਂ ਉੱਪਰ ਕਿਵੇਂ ਪਹੁੰਚ ਗਏ? ਮੇਰੀ ਮਾਂ ਪਾਇਲ ਨੂੰ ਕਹਿਣ ਲੱਗੀ, ਇਹ ਸੁਨੀਲ ਹੀ ਤਾਂ ਮੈਨੂੰ ਆਪਣੇ ਨਾਲ ਛੱਤ 'ਤੇ ਲੈ ਗਿਆ ਸੀ। ਮੇਰੀ ਮਾਂ ਨੂੰ ਪਤਾ ਨਹੀਂ ਕੀ ਕੀ ਨਜ਼ਰ ਆਉਂਦਾ ਰਹਿੰਦਾ ਸੀ। ਪਾਇਲ ਉਹਨਾਂ ਨੂੰ ਕਮਰੇ 'ਚ ਛੱਡ ਕੇ ਫਿਰ ਮੇਰੇ ਕੋਲ ਆ ਕੇ ਬੋਲੀ, ਦੇਖ ਲਿਓ ਆਪਣੀ ਮਾਂ ਦੀ ਹਰਕਤ ਤੁਸੀਂ, ਜੇਕਰ ਭਗਵਾਨ ਨਾ ਕਰੇ ਉੱਪਰੋਂ ਡਿੱਗ ਜਾਂਦੀ ਤਾਂ ਮੇਰੇ 'ਤੇ ਇਲਜ਼ਾਮ ਆਉਂਦਾ ਕਿ ਮੈਂ ਖਿਆਲ ਨਹੀਂ ਰੱਖਿਆ। ਮੈਂ ਪਾਇਲ ਦੀ ਗੱਲ ਸੁਣ ਕੇ ਚਿੰਤਾ 'ਚ ਪੈ ਗਿਆ ਕਿ ਮੈਂ ਆਪਣੀ ਮਾਂ ਦੀ ਇਸ ਬਿਮਾਰੀ ਦਾ ਕੀ ਇਲਾਜ ਕਰਵਾਵਾਂ। ਮੈਂ ਕਈ ਚੰਗੇ ਡਾਕਟਰਾਂ ਨੂੰ ਵੀ ਦਿਖਾਇਆ ਸੀ, ਪਰ ਉਹ ਕਹਿੰਦੇ ਸਨ ਕਿ ਉਮਰ ਕਰਕੇ ਹੈ। ਮੇਰੀ ਪਤਨੀ ਬੋਲੀ ਕਿ ਤੁਸੀਂ ਜ਼ਿਆਦਾ ਸੋਚੋ ਨਾ, ਕਿਉਂਕਿ ਮਾਤਾ ਜੀ ਨੂੰ ਨਜ਼ਰ ਤਾਂ ਕੁਝ ਆਉਂਦਾ ਨਹੀਂ, ਹੁਣ ਉਮਰ ਦੇ ਨਾਲ-ਨਾਲ ਇਹਨਾਂ ਨੂੰ ਭੁੱਲਣ ਦੀ ਵੀ ਬਿਮਾਰੀ ਹੁੰਦੀ ਜਾ ਰਹੀ ਹੈ, ਤਦ ਹੀ ਤਾਂ ਉਹ ਅਜਿਹਾ ਕਹਿੰਦੀ ਰਹਿੰਦੀ ਹੈ। ਪਾਇਲ ਦੀ ਗੱਲ ਠੀਕ ਸੀ। ਮੈਂ ਆਪਣੀ ਮਾਂ ਨੂੰ ਖਾਣਾ ਖਵਾਇਆ ਤੇ ਦਵਾਈ ਦੇ ਕੇ ਸੁਲਾ ਦਿੱਤਾ। ਮੈਂ ਇਸੇ ਉਲਝਣ 'ਚ ਸੀ ਕਿ ਤਦ ਹੀ ਮਾਂ ਉੱਠੀ ਤੇ ਕਹਿਣ ਲੱਗੀ, ਬੇਟਾ ਮੈਨੂੰ ਦਵਾਈ ਦੇ ਦੇ, ਸਵੇਰ ਤੋਂ ਨਹੀਂ ਲਈ। ਮੈਂ ਬਸ ਚੁੱਪਚਾਪ ਇੱਕ ਸਾਹ ਡਰ ਕੇ ਰਹਿ ਗਿਆ। ਮੇਰੀ ਪਤਨੀ ਦਾ ਕਹਿਣਾ ਸਹੀ ਸੀ ਕਿ ਮਾਂ ਨੂੰ ਭੁੱਲਣ ਦੀ ਬਿਮਾਰੀ ਲੱਗ ਚੁੱਕੀ ਹੈ, ਨਹੀਂ ਤਾਂ ਦਵਾਈ ਤਾਂ ਮੈਂ ਉਹਨਾਂ ਨੂੰ ਖੁਦ ਹੀ ਦਿੱਤੀ ਸੀ। ਕੁਝ ਦੇਰ ਬਾਅਦ ਮੈਂ ਮਾਂ ਦੇ ਕਮਰੇ 'ਚੋਂ ਜਾਣ ਲੱਗਿਆ ਤਾਂ ਮੇਰੀ ਨਜ਼ਰ ਇੱਕ ਚੀਜ਼ 'ਤੇ ਪਈ। ਮੈਂ ਜਿਗਿਆਸਾ ਨਾਲ ਬੈੱਡ ਤੋਂ ਉੱਠ ਕੇ ਡਰੈਸਿੰਗ ਟੇਬਲ ਕੋਲ ਗਿਆ, ਜਿਸ 'ਚੋਂ ਮੇਰਾ ਮਨਪਸੰਦ ਪਰਫਿਊਮ ਬਾਹਰ ਨਜ਼ਰ ਆ ਰਿਹਾ ਸੀ। ਮੇਰੀ ਆਦਤ ਸੀ ਕਿ ਮੈਂ ਇੱਕ ਹੀ ਤਰ੍ਹਾਂ ਦੀ ਖੁਸ਼ਬੂ ਲਗਾਉਂਦਾ ਸੀ। ਮੇਰੇ ਕੋਲ ਅਜਿਹੇ ਕਈ ਪਰਫਿਊਮ ਸਨ, ਪਰ ਇੱਥੇ ਮਾਂ ਦੇ ਕਮਰੇ 'ਚ ਇਹ ਕਿਵੇਂ ਆਇਆ ਸੀ? ਮੈਂ ਸਿਰ ਝਟਕ ਕੇ ਉਸ ਨੂੰ ਉਠਾਇਆ ਤੇ ਆਪਣੇ ਕਮਰੇ 'ਚ ਆ ਗਿਆ। 2 ਦਿਨ ਇੰਝ ਹੀ ਲੰਘ ਗਏ। ਤੀਜੇ ਦਿਨ ਮੇਰਾ ਕੰਮ ਜਲਦੀ ਖਤਮ ਹੋ ਚੁੱਕਾ ਸੀ। ਮੈਂ ਖੁਸ਼ੀ-ਖੁਸ਼ੀ ਘਰ ਲਈ ਰਵਾਨਾ ਹੋ ਗਿਆ। ਅਸੀਂ ਬਹੁਤ ਘੱਟ ਬਾਹਰ ਜਾਂਦੇ ਸੀ। ਪਾਇਲ ਬਹੁਤ ਚੰਗੀ ਪਤਨੀ ਸਾਬਤ ਹੋਈ ਸੀ। ਉਸਨੇ ਅੱਜ ਤੱਕ ਮੈਨੂੰ ਸ਼ਿਕਾਇਤ ਨਹੀਂ ਕੀਤੀ ਕਿ ਮੈਂ ਉਸ ਨੂੰ ਬਾਹਰ ਨਹੀਂ ਲੈ ਕੇ ਜਾਂਦਾ। ਮੈਂ ਆਉਂਦੇ ਹੋਏ ਪਾਇਲ ਲਈ ਗੁਲਾਬ ਦੇ ਗਜਰੇ ਵੀ ਲੈ ਆਇਆ। ਅਜੇ ਮੈਂ ਘਰ 'ਚ ਆਇਆ ਹੀ ਸੀ ਕਿ ਅੰਦਰੋਂ ਕੁਝ ਆਵਾਜ਼ਾਂ ਆਉਣ ਲੱਗੀਆਂ, ਜਿਨ੍ਹਾਂ ਨੂੰ ਸੁਣ ਕੇ ਮੇਰੇ ਕਦਮ ਉੱਥੇ ਰੁਕ ਗਏ। ਮੈਨੂੰ ਮਾਂ ਦਾ ਇਹ ਰਵੱਈਆ ਬਿਲਕੁਲ ਵੀ ਚੰਗਾ ਨਹੀਂ ਲੱਗਿਆ ਸੀ। ਉਹ ਪਾਇਲ ਨੂੰ ਝਿੜਕ ਰਹੀ ਸੀ, ਜਦੋਂ ਕਿ ਪਾਇਲ ਚੁੱਪਚਾਪ ਸਿਰ ਝੁਕਾਈ ਉਹਨਾਂ ਦੇ ਸਾਹਮਣੇ ਖੜ੍ਹੀ ਸੀ। ਮੈਂ ਅੰਦਰ ਗਿਆ ਤਾਂ ਮੇਰੀ ਪੈੜ ਚਾਲ ਸੁਣ ਕੇ ਮਾਂ ਤੁਰੰਤ ਚੁੱਪ ਹੋ ਗਈ ਤੇ ਰੋਣ ਲੱਗੀ। ਰੋਂਦੇ ਰੋਂਦੇ ਬੋਲੀ ਕਿ ਤੇਰੀ ਪਤਨੀ ਨੇ ਮੇਰੇ ਹੱਥ ਸਾੜ ਦਿੱਤੇ। ਮੈਂ ਇਸ ਨੂੰ ਸਿਰਫ ਇੰਨਾ ਕਿਹਾ ਸੀ ਕਿ ਮੈਨੂੰ ਭੁੱਖ ਲੱਗੀ ਹੈ, ਮੈਨੂੰ ਕੁਝ ਖਾਣ ਨੂੰ ਦੇ ਦੇ, ਪਰ ਇਸਨੇ ਮੇਰੇ ਹੱਥ ਗਰਮ ਪ੍ਰੈਸ 'ਤੇ ਰੱਖ ਦਿੱਤੇ। ਮਾਂ ਰੋ ਰਹੀ ਸੀ, ਪਰ ਮੇਰੇ 'ਤੇ ਇਸ ਸਮੇਂ ਉਹਨਾਂ ਦੀ ਕਿਸੇ ਗੱਲ ਦਾ ਕੋਈ ਅਸਰ ਨਹੀਂ ਹੋ ਰਿਹਾ ਸੀ। ਮੈਨੂੰ ਮਾਂ ਤੋਂ ਇਹ ਉਮੀਦ ਬਿਲਕੁਲ ਨਹੀਂ ਸੀ। ਅੱਧਾ ਖਾਧਾ ਹੋਇਆ ਖਾਣਾ ਉਹਨਾਂ ਕੋਲ ਪਿਆ ਸੀ। ਕੁਝ ਖਾਣਾ ਉਹਨਾਂ ਦੇ ਕੱਪੜਿਆਂ 'ਤੇ ਅਜੇ ਵੀ ਡਿੱਗਿਆ ਹੋਇਆ ਸੀ। ਰਹੀ ਗੱਲ ਉਹਨਾਂ ਦੇ ਹੱਥਾਂ ਦੀ ਤਾਂ ਉਹ ਲਾਲ ਸਨ, ਸੜੇ ਨਹੀਂ ਸਨ। ਪਾਇਲ ਸਿਰ ਝੁਕਾਈ ਰੋ ਰਹੀ ਸੀ ਤੇ ਫਿਰ ਰੋਂਦੇ ਹੋਏ ਬੋਲੀ, ਦੇਖ ਲਿਆ ਸੁਨੀਲ ਤੁਸੀਂ, ਮੈਂ ਮਾਂ ਦੀ ਹਰ ਤਰ੍ਹਾਂ ਨਾਲ ਸੇਵਾ ਕੀਤੀ, ਨਹੀਂ ਤਾਂ ਕਿਹੜੀ ਬਹੂ ਆਪਣੀ ਅੰਨ੍ਹੀ ਤੇ ਭੁਲੱਕੜ ਸੱਸ ਦੀ ਇੰਨੀ ਦੇਖਭਾਲ ਕਰਦੀ ਹੈ। ਇਸ ਉਮਰ 'ਚ ਇਹਨਾਂ ਨੂੰ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ ਹੈ, ਪਰ ਇਹ ਜਾਣਬੁੱਝ ਕੇ ਤੁਹਾਨੂੰ ਮੇਰੇ ਖਿਲਾਫ ਕਰਨ 'ਚ ਲੱਗੀ ਰਹਿੰਦੀ ਹੈ। ਪਾਇਲ ਦੀ ਗੱਲ ਸੁਣ ਕੇ ਮੇਰੀ ਮਾਂ ਦਾ ਰੰਗ ਉੱਡ ਗਿਆ। ਉਹ ਬੌਖਲਾਹਟ ਦਾ ਸ਼ਿਕਾਰ ਹੁੰਦੇ ਹੋਏ ਗੱਲਾਂ ਘੁਮਾਉਣ ਲੱਗੀ, ਪਰ ਮੈਂ ਕੁਝ ਵੀ ਸੁਣੇ ਬਿਨਾਂ ਆਪਣੇ ਕਮਰੇ 'ਚ ਆ ਗਿਆ।
ਮੇਰਾ ਸਾਰਾ ਸਰਪ੍ਰਾਈਜ਼ ਤੇ ਇੰਨਾ ਚੰਗਾ ਮੂਡ ਹੁਣ ਖਰਾਬ ਹੋ ਚੁੱਕਾ ਸੀ। ਮੇਰੇ ਦਿਲ 'ਚ ਮੇਰੀ ਮਾਂ ਲਈ ਹੁਣ ਉਲਝਣਾਂ ਵਧਣ ਲੱਗੀਆਂ ਸਨ। ਮੈਂ ਅੱਖਾਂ ਦੇਖੀ ਗੱਲ ਨੂੰ ਨਹੀਂ ਝੁਠਲਾ ਸਕਦਾ ਸੀ। ਮੈਂ ਪਾਇਲ ਤੋਂ ਮਾਂ ਵੱਲੋਂ ਮੁਆਫ਼ੀ ਮੰਗੀ, ਜਿਸ 'ਤੇ ਉਹ ਬੋਲੀ ਕਿ ਕੋਈ ਗੱਲ ਨਹੀਂ, ਉਹ ਵੱਡੀ ਹੈ, ਉਮਰ ਦੇ ਇਸ ਹਿੱਸੇ 'ਚ ਅਜਿਹਾ ਹੋ ਜਾਂਦਾ ਹੈ। ਉਸਦਾ ਇੰਨਾ ਵੱਡਾ ਦਿਲ ਦੇਖ ਕੇ ਮੇਰੇ ਦਿਲ 'ਚ ਉਸ ਲਈ ਹੋਰ ਮੁਹੱਬਤ ਵਧਣ ਲੱਗੀ ਸੀ। ਪਰ ਫਿਰ ਉਹ ਉਦਾਸ ਹੋ ਕੇ ਬੋਲੀ ਕਿ ਮੇਰੇ ਨਾਲ ਵਾਅਦਾ ਕਰੋ ਕਿ ਮਾਂ ਦੀਆਂ ਗੱਲਾਂ 'ਚ ਆ ਕੇ ਮੇਰੇ ਨਾਲ ਨਾਰਾਜ਼ ਨਹੀਂ ਹੋਵੋਗੇ। ਮੈਂ ਪਾਇਲ ਨਾਲ ਬਹੁਤ ਪਿਆਰ ਕਰਦਾ ਸੀ। ਅਜਿਹਾ ਭਲਾ ਕਿਵੇਂ ਹੋ ਸਕਦਾ ਸੀ ਕਿ ਮੈਂ ਕਿਸੇ ਦੀਆਂ ਗੱਲਾਂ 'ਚ ਆ ਕੇ ਉਸ ਤੋਂ ਦੂਰ ਹੁੰਦਾ। ਮੈਂ ਉਸ ਨੂੰ ਵਿਸ਼ਵਾਸ ਦਿਵਾਇਆ ਕਿ ਅਜਿਹਾ ਕਦੇ ਵੀ ਨਹੀਂ ਹੋਵੇਗਾ। ਮੈਂ ਹੁਣ ਮਾਂ ਨਾਲ ਬਹੁਤ ਘੱਟ ਗੱਲ ਕਰਦਾ ਸੀ। ਸਵੇਰੇ ਬਾਹਰ ਜਾਣ ਤੋਂ ਪਹਿਲਾਂ ਉਹਨਾਂ ਨੂੰ ਮਿਲ ਕੇ ਜਾਂਦਾ ਤੇ ਰਾਤ ਨੂੰ ਆ ਕੇ ਉਹਨਾਂ ਨਾਲ ਥੋੜ੍ਹੀ ਗੱਲ ਕਰਕੇ ਸੌ ਜਾਂਦਾ। ਪਰ ਉਹਨਾਂ ਦਾ ਵਿਵਹਾਰ ਅਜੇ ਵੀ ਉਹੋ ਜਿਹਾ ਹੀ ਸੀ, ਜੋ ਮੈਨੂੰ ਅਕਸਰ ਸੋਚ 'ਚ ਪਾ ਦਿੰਦਾ। ਇੱਕ ਸ਼ਾਮ ਜਦੋਂ ਮੈਂ ਕੰਮ ਤੋਂ ਵਾਪਸ ਘਰ ਆਇਆ ਤਾਂ ਮੇਰੀ ਮਾਂ ਮੈਨੂੰ ਬੋਲੀ ਕਿ ਬੇਟਾ, ਤੂੰ ਐਨੀ ਜਲਦੀ ਮੁੰਬਈ ਤੋਂ ਵਾਪਸ ਵੀ ਆ ਗਿਆ। ਮਾਂ ਦੀ ਗੱਲ ਤੇ ਹੈਰਾਨ ਹੋਇਆ ਤੇ ਹੱਸ ਕੇ ਬੋਲਿਆ ਕਿ ਅੱਜ ਫਿਰ ਤੁਸੀਂ ਸੁਪਨਾ ਦੇਖ ਲਿਆ। ਮੇਰੇ ਸਵਾਲ ਤੇ ਉਹ ਚੁੱਪ ਹੋ ਗਈ ਤੇ ਫਿਰ ਕੁਝ ਸੋਚ ਕੇ ਬੋਲੀ ਕਿ ਨਹੀਂ ਬੇਟਾ, ਸੁਪਨਾ ਤਾਂ ਨਹੀਂ ਸੀ। ਤੂੰ ਮੇਰੇ ਸਾਹਮਣੇ ਬੈਠਾ ਪਾਇਲ ਨਾਲ ਗੱਲ ਕਰ ਰਿਹਾ ਸੀ ਕਿ ਤੂੰ ਅੱਜ ਰਾਤ ਮੁੰਬਈ ਜਾ ਰਿਹਾ ਹੈ ਤੇ ਜਿਵੇਂ ਵਾਪਸ ਆਵੇਂਗਾ ਤਾਂ ਕੁਝ ਦਿਨਾਂ ਲਈ ਪਾਇਲ ਨੂੰ ਘੁਮਾਉਣ ਲੈ ਕੇ ਜਾਵੇਂਗਾ। ਮਾਂ ਦੀ ਇੰਨੀ ਲੰਮੀ ਗੱਲ ਤੇ ਮੈਂ ਸੋਚ ਪੈ ਗਿਆ ਕਿ ਇਹ ਸੁਪਨਾ ਸੀ ਜਾਂ ਹਕੀਕਤ। ਮੈਂ ਤਾਂ ਅਜਿਹਾ ਕੁਝ ਨਹੀਂ ਕਿਹਾ ਸੀ। ਮੈਂ ਨਾ ਚਾਹੁੰਦੇ ਹੋਏ ਵੀ ਮਾਂ ਦੇ ਨੇੜੇ ਜਾ ਕੇ ਬੈਠ ਗਿਆ ਤੇ ਹੱਸ ਕੇ ਬੋਲਿਆ ਕਿ ਹੋਰ ਕੀ ਕੀ ਕਿਹਾ ਸੀ ਮੈਂ? ਮਾਂ ਮੀਨਾ ਜਿਹਾ ਮੁਸਕਰਾਈ ਤੇ ਬੋਲੀ, ਤਾਨੇ ਨਾ ਮਾਰ ਪੁੱਤ, ਜਾ ਜਾ ਕੇ ਆਰਾਮ ਕਰ। ਜਾਣਦੀ ਹਾਂ ਤੂੰ ਮੇਰੇ ਤੇ ਯਕੀਨ ਨਹੀਂ ਕਰੇਂਗਾ, ਪਰ ਮੇਰਾ ਮਜ਼ਾਕ ਨਾ ਉਡਾ, ਆਖਰ ਮਾਂ ਹਾਂ ਤੇਰੀ। ਮਾਂ ਦੇ ਸ਼ਬਦ ਮੇਰੇ ਸੀਨੇ 'ਚ ਤੀਰ ਵਾਂਗ ਲੱਗੇ ਸਨ। ਮੈਂ ਕੁਝ ਕਹਿਣਾ ਚਾਹੁੰਦਾ ਸੀ, ਪਰ ਮੇਰੇ ਸ਼ਬਦ ਮੂੰਹ 'ਚ ਹੀ ਦਮ ਤੋੜ ਗਏ। ਮੈਂ ਬਿਨਾਂ ਕੁਝ ਬੋਲੇ ਆਪਣੇ ਕਮਰੇ ਚਲਾ ਗਿਆ। ਮੇਰੇ ਦਿਮਾਗ 'ਚ ਕਈ ਸੋਚਾਂ ਨੇ ਜਨਮ ਲੈਣਾ ਸ਼ੁਰੂ ਕਰ ਦਿੱਤਾ ਸੀ। ਮੈਂ ਹੁਣ ਤੱਕ ਕਹਾਣੀ ਨੂੰ ਇੱਕ ਪਾਸਿਓਂ ਦੇਖ ਰਿਹਾ ਸੀ। ਮੈਨੂੰ ਕਹਾਣੀ ਦੇ ਦੂਜੇ ਪਾਸੇ ਤੋਂ ਵੀ ਪਰਦਾ ਹਟਾਉਣਾ ਚਾਹੀਦਾ ਸੀ। ਮੈਂ ਅਜੇ ਇਸੇ ਸੋਚ 'ਚ ਗੁੰਮ ਹੋ ਚੁੱਕਿਆ ਸੀ। ਇੱਕ ਹੀ ਆਦਮੀ ਨੂੰ ਰੋਜ਼ਾਨਾ ਇੱਕੋ ਜਿਹਾ ਸੁਪਨਾ ਭਲਾ ਕਿਵੇਂ ਆ ਸਕਦਾ ਹੈ? ਕੁਝ ਤਾਂ ਗੜਬੜ ਜ਼ਰੂਰ ਸੀ। ਮੇਰੀ ਮਾਂ ਮੇਰੇ ਵਿਆਹ ਤੋਂ ਪਹਿਲਾਂ ਤਾਂ ਕਦੇ ਇੰਨੀਆਂ ਬਹਿਕੀਆਂ ਬਹਿਕੀਆਂ ਗੱਲਾਂ ਨਹੀਂ ਕਰਦੀ ਸੀ।
ਮੇਰਾ ਦਿਮਾਗ ਇਸ ਸਮੇਂ ਜਿਵੇਂ ਇਸੇ ਗੱਲ 'ਤੇ ਰੁਕ ਚੁੱਕਿਆ ਸੀ। ਅਗਲੇ 2 ਦਿਨ ਇਸ ਤਰ੍ਹਾਂ ਹੀ ਲੰਘ ਗਏ। ਤੀਜੇ ਦਿਨ ਜਦੋਂ ਮੈਂ ਘਰੋਂ ਕੰਮ ਲਈ ਨਿਕਲਿਆ ਤਾਂ ਮੇਰੇ 'ਤੇ ਕੁਝ ਚੋਰਾਂ ਨੇ ਹਮਲਾ ਕਰ ਦਿੱਤਾ। ਉਹ ਮੇਰੇ ਤੋਂ ਗਨ ਪੁਆਇੰਟ 'ਤੇ ਪੈਸੇ ਤੇ ਮੋਬਾਈਲ ਖੋਹ ਕੇ ਲੈ ਗਏ ਸਨ। ਮੇਰਾ ਦਿਲ ਪੂਰੀ ਤਰ੍ਹਾਂ ਘਬਰਾਹਟ ਦਾ ਸ਼ਿਕਾਰ ਹੋ ਚੁੱਕਾ ਸੀ। ਮੈਂ ਉਂਝ ਹੀ ਉਦਾਸ ਸ਼ਾਮ ਨੂੰ ਘਰ ਗਿਆ ਤਾਂ ਮਾਂ ਸਾਹਮਣਿਓਂ ਮੰਜੇ 'ਤੇ ਪਈ ਹੋਈ ਸੀ। ਉਹ ਪੈਰਾਂ ਦੀ ਆਹਟ ਸੁਣ ਕੇ ਉੱਠ ਬੈਠੀ ਤੇ ਬੋਲੀ, ਕੌਣ ਆਇਆ ਹੈ? ਸੁਨੀਲ, ਇਹ ਤੂੰ ਹੈ ਨਾ? ਬੇਟਾ, ਤੂੰ ਵਾਪਸ ਕਿਉਂ ਆ ਗਿਆ? ਮਾਂ ਦਾ ਉਹੀ ਸਵਾਲ ਇਸ ਵਾਰ ਮੇਰਾ ਦਿਮਾਗ ਖਰਾਬ ਕਰ ਚੁੱਕਾ ਸੀ। ਮੇਰਾ ਦਿਲ ਪਹਿਲਾਂ ਹੀ ਆਪਣੇ ਨੁਕਸਾਨ ਕਰਕੇ ਬੁਝਿਆ ਹੋਇਆ ਸੀ। ਉਸ 'ਤੇ ਮਾਂ ਦੇ ਇਸ ਸਵਾਲ ਨੇ ਮੈਨੂੰ ਗੁੱਸੇ ਨਾਲ ਅੱਗ ਬਬੂਲਾ ਕਰ ਦਿੱਤਾ। ਮੈਂ ਮੇਜ਼ 'ਤੇ ਪਈਆਂ ਸਾਰੀਆਂ ਚੀਜ਼ਾਂ ਨੂੰ ਜ਼ਮੀਨ 'ਤੇ ਸੁੱਟ ਦਿੱਤਾ ਤੇ ਆਪਣੇ ਵਾਲ ਫੜਨ ਤੋਂ ਬਾਅਦ ਮਾਂ ਦੇ ਸਾਹਮਣੇ ਹੱਥ ਜੋੜ ਕੇ ਬੋਲਿਆ, ਭਗਵਾਨ ਲਈ ਹੁਣ ਬਸ ਵੀ ਕਰੋ, ਤੰਗ ਆ ਗਿਆ ਹਾਂ ਤੁਹਾਡੇ ਇਹਨਾਂ ਸਵਾਲਾਂ ਤੋਂ। ਤੁਸੀਂ ਪੂਰੀ ਤਰ੍ਹਾਂ ਪਾਗਲ ਹੋ ਚੁੱਕੇ ਹੋ। ਹਰ ਸਮੇਂ ਤੁਹਾਨੂੰ ਹਰ ਜਗ੍ਹਾ 'ਤੇ ਹੀ ਮੈਂ ਹੀ ਨਜ਼ਰ ਆਉਂਦਾ ਹਾਂ। ਤੁਹਾਡੇ ਇਸ ਤਰ੍ਹਾਂ ਦੇ ਫਾਲਤੂ ਦੇ ਸਵਾਲਾਂ ਨੇ ਮੇਰੀ ਜ਼ਿੰਦਗੀ ਨਰਕ ਬਣਾ ਰੱਖੀ ਹੈ। ਉਸ ਸਮੇਂ ਮੇਰੇ ਮੂੰਹ 'ਚੋਂ ਜੋ ਆਇਆ ਬੋਲਦਾ ਗਿਆ। ਮਾਂ ਬਸ ਇੱਕ ਥਾਂ ਬੈਠੀ ਦੇਖਦੀ ਰਹੀ। ਭੱਜੀ ਭੱਜੀ ਪਾਇਲ ਉੱਥੇ ਪਹੁੰਚ ਗਈ ਤੇ ਮੈਨੂੰ ਇਸ ਤਰ੍ਹਾਂ ਗੁੱਸੇ 'ਚ ਦੇਖ ਕੇ ਕਹਿਣ ਲੱਗੀ, ਤੁਸੀਂ ਕਿਉਂ ਇਸ ਤਰ੍ਹਾਂ ਮਾਂ ਨਾਲ ਗੱਲ ਕਰ ਰਹੇ ਹੋ? ਜਾਣਦੇ ਤਾਂ ਹੋ ਉਹ ਬਜ਼ੁਰਗ ਹੋ ਚੁੱਕੀ ਹੈ, ਉਹਨਾਂ ਦਾ ਕੀ ਕਸੂਰ ਹੈ? ਮੈਂ ਕਿਹਾ ਕਿ ਮੈਂ ਤੰਗ ਆ ਗਿਆ ਹਾਂ ਇਹਨਾਂ ਦੇ ਫਾਲਤੂ ਸਵਾਲਾਂ ਤੋਂ। ਪਾਇਲ ਮੈਨੂੰ ਆਪਣੇ ਕਮਰੇ 'ਚ ਲੈ ਆਈ। ਮੇਰੇ ਇੰਜ ਚੀਖਣ ਕਰਕੇ ਮੇਰਾ ਸਾਹ ਚੜ੍ਹ ਰਿਹਾ ਸੀ। ਗੱਲ ਰਫਾ ਦਫਾ ਹੋ ਗਈ। ਇੱਕ ਵਾਰ ਮੈਂ ਘਰ ਆਇਆ ਤਾਂ ਮੇਰੀ ਮਾਂ ਮੈਨੂੰ ਦੇਖ ਕੇ ਇਸ ਵਾਰ ਕੁਝ ਨਹੀਂ ਬੋਲੀ। ਸ਼ਾਇਦ ਮੇਰੇ ਕੱਲ੍ਹ ਵਾਲੇ ਰਵੱਈਏ ਨੂੰ ਯਾਦ ਕਰਕੇ ਉਹ ਚੁੱਪ ਸੀ। ਮੈਂ ਪਹਿਲੀ ਵਾਰ ਮਾਂ ਨਾਲ ਇਸ ਤਰ੍ਹਾਂ ਗੱਲ ਕੀਤੀ ਸੀ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਮੈਂ ਉਹਨਾਂ ਤੋਂ ਮਾਫ਼ੀ ਮੰਗਣ ਲੱਗਾ। ਉਹਨਾਂ ਨੇ ਆਪਣੀ ਚੁੰਨੀ ਦੇ ਪੱਲੇ ਨਾਲ ਆਪਣੀਆਂ ਅੱਖਾਂ 'ਚ ਆਉਣ ਵਾਲਾ ਪਾਣੀ ਸਾਫ਼ ਕੀਤਾ ਤੇ ਫਿਰ ਕਹਿਣ ਲੱਗੀ, ਕੋਈ ਗੱਲ ਨਹੀਂ, ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ, ਚੰਗੀ ਗੱਲ ਹੈ। ਮੇਰੇ ਦਿਲ ਨੂੰ ਅਜੀਬ ਜਿਹੀ ਬੇਚੈਨੀ ਨੇ ਜਕੜ ਲਿਆ ਸੀ। ਮੈਂ ਆਸ-ਪਾਸ ਦੇਖਿਆ, ਮੇਰੀ ਪਤਨੀ ਕਿੱਥੇ ਸੀ? ਰਸੋਈ ਵੀ ਖਾਲੀ ਸੀ। ਮੈਂ ਉਸ ਨੂੰ ਕਿੰਨੀਆਂ ਆਵਾਜ਼ਾਂ ਦਿੱਤੀਆਂ ਸਨ, ਪਰ ਉਸ ਦਾ ਕੋਈ ਜਵਾਬ ਨਾ ਆਇਆ। ਮੈਨੂੰ ਹੈਰਾਨੀ ਹੋਈ। ਤਦ ਮਾਂ ਦੀਵਾਰਾਂ ਦਾ ਸਹਾਰਾ ਲੈਂਦੀ ਮੇਰੇ ਕਮਰੇ ਤੱਕ ਪਹੁੰਚੀ ਤੇ ਬੋਲੀ, ਬੇਟਾ, ਪਾਇਲ ਤਾਂ ਆਪਣੇ ਪੇਕੇ ਚਲੀ ਗਈ ਹੈ, ਭੁੱਲ ਗਏ? ਕੁਝ ਦੇਰ ਪਹਿਲਾਂ ਤੂੰ ਖੁਦ ਹੀ ਤਾਂ ਉਸ ਨੂੰ ਲੈਣ ਆਇਆ ਸੀ। ਮਾਂ ਦੇ ਸ਼ਬਦ ਮੇਰੇ 'ਤੇ ਕਿਸੇ ਬੰਬ ਵਾਂਗ ਡਿੱਗੇ ਸਨ।
ਮੈਂ ਘਰ ਦੇ ਦੂਜੇ ਮੋਬਾਈਲ ਤੋਂ ਪਾਇਲ ਦਾ ਨੰਬਰ ਮਿਲਾਇਆ, ਜਿਸ ਨੂੰ ਕੁਝ ਦੇਰ ਪਹਿਲਾਂ ਪਾਇਲ ਨੇ ਚੁੱਕਿਆ। ਮੈਂ ਉਸ ਨੂੰ ਪੇਕੇ ਜਾਣ ਦਾ ਕਾਰਨ ਪੁੱਛਿਆ ਤਾਂ ਉਹ ਬੋਲੀ ਕਿ ਉਸ ਦੀ ਮਾਂ ਦੀ ਤਬੀਅਤ ਬਹੁਤ ਖਰਾਬ ਸੀ, ਇਸ ਲਈ ਤੁਰੰਤ ਆਪਣੇ ਪੇਕੇ ਆ ਗਈ। ਹੁਣ ਉਹ 2-3 ਦਿਨ ਉੱਥੇ ਰਹੇਗੀ। ਉਸ ਦੇ ਰਹਿਣ ਨਾਲ ਮੈਨੂੰ ਕੋਈ ਇਤਰਾਜ਼ ਨਹੀਂ ਸੀ, ਪਰ ਮਾਂ ਦੀਆਂ ਕੁਝ ਗੱਲਾਂ ਮੇਰੇ ਦਿਮਾਗ 'ਚ ਘੁੰਮ ਰਹੀਆਂ ਸਨ। ਕੁਝ ਦਿਨ ਪਹਿਲਾਂ ਉਹਨਾਂ ਨੇ ਜੋ ਕਿਹਾ ਸੀ, ਉਹ ਅੱਜ ਸੱਚ ਹੋਇਆ ਸੀ। ਕੀ ਇਹ ਇਤਫਾਕ ਸੀ ਜਾਂ ਇਸ ਵਿੱਚ ਕੋਈ ਸੱਚਾਈ ਵੀ ਸੀ, ਮੈਂ ਸਮਝ ਨਾ ਸਕਿਆ। ਮੇਰੇ ਦਿਲ 'ਤੇ ਪੱਥਰ ਪੈ ਚੁੱਕੇ ਸਨ। ਮੈਂ ਹੋਰ ਕੁਝ ਸੋਚਣਾ ਛੱਡਿਆ ਤੇ ਚੁੱਪਚਾਪ ਆਪਣੇ ਬਿਸਤਰ 'ਤੇ ਜਾ ਕੇ ਸੌਂ ਗਿਆ, ਇਹ ਸੋਚੇ ਬਿਨਾਂ ਕਿ ਮੈਂ ਤਾਂ ਬਾਹਰੋਂ ਖਾਣਾ ਖਾ ਕੇ ਆਇਆ ਸੀ, ਪਰ ਮੇਰੀ ਮਾਂ ਅਜੇ ਵੀ ਭੁੱਖੀ ਹੀ ਸੀ। 2 ਦਿਨ ਇੰਝ ਹੀ ਲੰਘ ਗਏ। ਅੱਜ ਪਾਇਲ ਨੇ ਪੇਕਿਆਂ ਤੋਂ ਵਾਪਸ ਆਉਣਾ ਸੀ। ਮੈਂ ਖੁਸ਼ ਸੀ, ਪਰ ਇਸ ਗੱਲ ਤੋਂ ਅਣਜਾਣ ਕਿ ਅੱਜ ਦਾ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਬੁਰਾ ਦਿਨ ਹੋਣ ਵਾਲਾ ਹੈ। ਮੈਂ ਅੱਜ ਕੰਮ ਤੋਂ ਜਲਦੀ ਛੁੱਟੀ ਲੈ ਕੇ ਘਰ ਆ ਰਿਹਾ ਸੀ। ਅਜੇ ਮੇਰੀ ਗੱਡੀ ਘਰ ਤੋਂ ਕੁਝ ਹੀ ਦੂਰੀ 'ਤੇ ਸੀ ਕਿ ਮੇਰੀ ਪਤਨੀ ਪਾਇਲ ਕਿਸੇ ਲੜਕੇ ਨਾਲ ਗੱਡੀ 'ਚੋਂ ਉਤਰੀ ਸੀ ਤੇ ਹੁਣ ਉਹ ਦੋਵੇਂ ਘਰ ਦੇ ਅੰਦਰ ਜਾ ਰਹੇ ਸਨ। ਮੇਰਾ ਦਿਮਾਗ ਬਿਲਕੁਲ ਸੁੰਨ ਹੋ ਚੁੱਕਾ ਸੀ। ਇਹ ਲੜਕਾ ਨਾ ਉਸ ਦਾ ਭਰਾ ਸੀ, ਨਾ ਹੀ ਕੋਈ ਰਿਸ਼ਤੇਦਾਰ। ਮੈਂ ਬਹੁਤ ਮੁਸ਼ਕਲ ਨਾਲ ਖੁਦ ਨੂੰ ਸੰਭਾਲਦੇ ਹੋਏ ਚੁੱਪਚਾਪ ਘਰ ਦੇ ਅੱਧੇ ਖੁੱਲ੍ਹੇ ਦਰਵਾਜ਼ੇ 'ਚੋਂ ਅੰਦਰ ਦਾ ਦ੍ਰਿਸ਼ ਦੇਖਿਆ। ਮੇਰੀ ਮਾਂ ਕਿਸੇ ਨਾਲ ਗੱਲ ਕਰ ਰਹੀ ਸੀ ਤੇ ਉਹ ਆਦਮੀ ਰੂਬਰੂ ਮੇਰੀ ਆਵਾਜ਼ 'ਚ ਉਹਨਾਂ ਨਾਲ ਗੱਲ ਕਰ ਰਿਹਾ ਸੀ। ਮੈਂ ਹੈਰਾਨ ਹੋ ਕੇ ਉੱਥੇ ਚੁੱਪਚਾਪ ਖੜ੍ਹਾ ਸਭ ਸੁਣ ਰਿਹਾ ਸੀ। ਮੇਰੀ ਮਾਂ ਉਸ ਤੋਂ ਪਾਣੀ ਮੰਗ ਰਹੀ ਸੀ। ਉਹ ਜਿਵੇਂ ਬੇਹੋਸ਼ੀ ਦੀ ਹਾਲਤ 'ਚ ਪਈ ਸੀ। ਤਦ ਪਾਇਲ ਨੇ ਪਾਣੀ ਨਾਲ ਭਰਿਆ ਗਿਲਾਸ ਧਾਰ ਬਣਾਉਂਦੇ ਹੋਏ ਮੇਰੀ ਮਾਂ ਦੀਆਂ ਅੱਖਾਂ 'ਚ ਪਾਉਣਾ ਸ਼ੁਰੂ ਕਰ ਦਿੱਤਾ ਤੇ ਫਿਰ ਕਮੀਨੀ ਹਾਸੀ ਹੱਸਦੇ ਬੋਲੀ ਕਿ ਪਤਾ ਨਹੀਂ ਕਦੋਂ ਮਰੇਗੀ ਇਹ ਕਬਾਬ 'ਚ ਹੱਡੀ। ਸ਼ੁਕਰ ਹੈ ਅੰਨ੍ਹੀ ਹੈ, ਨਹੀਂ ਤਾਂ ਕਦੋਂ ਦਾ ਪਰਦਾ ਫਾਸ਼ ਹੋ ਚੁੱਕਿਆ ਹੁੰਦਾ। ਮੇਰੀ ਪਤਨੀ ਦੀ ਇਸ ਗੱਲ 'ਤੇ ਉਹ ਵਿਅਕਤੀ ਹੱਸ ਰਿਹਾ ਸੀ। ਮੇਰਾ ਦਿਲ ਤਾਂ ਜਿਵੇਂ ਧੜਕਣਾ ਹੀ ਭੁੱਲ ਚੁੱਕਿਆ ਸੀ। ਮੇਰੀ ਪਤਨੀ ਉਸ ਗੈਰ ਆਦਮੀ ਦੇ ਹੱਥਾਂ 'ਚ ਹੱਥ ਪਾਈ ਖੜ੍ਹੀ ਮੁਸਕਰਾ ਰਹੀ ਸੀ। ਮੇਰੇ ਦਿਮਾਗ 'ਚ ਹਨੇਰੀਆਂ ਚੱਲ ਰਹੀਆਂ ਸਨ। ਮੇਰੀ ਪਤਨੀ ਮੈਨੂੰ ਇੰਨਾ ਵੱਡਾ ਧੋਖਾ ਕਿਵੇਂ ਦੇ ਸਕਦੀ ਸੀ? ਮੈਂ ਕਦੇ ਵੀ ਨਹੀਂ ਸੋਚਿਆ ਸੀ। ਮੈਂ ਤੁਰੰਤ ਅੱਗੇ ਵਧਿਆ, ਘਰ 'ਚ ਦਾਖਲ ਹੋਇਆ ਤੇ ਉਸ ਵਿਅਕਤੀ ਨੂੰ ਗਲੋਂ ਫੜ ਕੇ ਮਾਰਨ ਲੱਗਿਆ। ਪਾਇਲ ਮੈਨੂੰ ਉੱਥੇ ਦੇਖ ਕੇ ਘਬਰਾ ਕੇ ਪਿੱਛੇ ਹਟੀ, ਜਦੋਂ ਕਿ ਮੇਰੀ ਮਾਂ ਬੇਹੋਸ਼ੀ ਦੀ ਹਾਲਤ 'ਚ ਰੌਲਾ ਸੁਣ ਕੇ ਰੋਣ ਲੱਗੀ। ਮੈਂ ਉਸ ਆਦਮੀ ਨੂੰ ਕੁੱਟ ਕੇ ਉੱਥੋਂ ਹੀ ਸੁੱਟ ਦਿੱਤਾ ਤੇ ਫਿਰ ਪਾਇਲ ਵੱਲ ਵਧਿਆ, ਜੋ ਇੱਕ ਕੋਨੇ 'ਚ ਸਹਿਮੀ ਖੜ੍ਹੀ ਸੀ। ਮੇਰੀਆਂ ਅੱਖਾਂ 'ਚ ਦੁੱਖ ਤੇ ਗੁੱਸੇ ਦੇ ਹੰਝੂ ਸਨ। ਮੈਨੂੰ ਉੱਥੇ ਧੋਖਾ ਮਿਲਿਆ ਸੀ ਜਿੱਥੋਂ ਮੈਨੂੰ ਉਮੀਦ ਹੀ ਨਹੀਂ ਸੀ। ਉਹ ਡਰ ਨਾਲ ਮੇਰੇ ਪੈਰਾਂ 'ਚ ਡਿੱਗ ਕੇ ਮਾਫ਼ੀ ਮੰਗਣ ਲੱਗੀ। ਉਹ ਰੋਂਦੀ ਹੋਈ ਬੋਲੀ ਕਿ ਮੈਨੂੰ ਮਾਫ਼ ਕਰ ਦਿਓ, ਇਸ ਵਿੱਚ ਮੇਰਾ ਕੋਈ ਕਸੂਰ ਨਹੀਂ।
ਇਹ ਲੜਕਾ ਮੈਨੂੰ ਫਸਾ ਰਿਹਾ ਸੀ। ਮੈਂ ਸਿਰਫ ਤੇਰੇ ਨਾਲ ਪਿਆਰ ਕਰਦੀ ਹਾਂ। ਉਸ ਦੀਆਂ ਅਜਿਹੀਆਂ ਗੱਲਾਂ ਅਜੇ ਵੀ ਜਾਰੀ ਸਨ ਕਿ ਉਹ ਲੜਕਾ ਝੱਟ ਬੋਲਿਆ, ਝੂਠੀ ਲੜਕੀ, ਨਾ ਪਤੀ ਨਾਲ ਵਫਾ ਕੀਤੀ, ਨਾ ਮੇਰੀ ਮੁਹੱਬਤ ਦਾ ਲਿਹਾਜ਼ ਰੱਖਿਆ। ਦੱਸ ਕਿਉਂ ਨਹੀਂ ਦਿੰਦੀ ਕਿ ਤੂੰ ਵਿਆਹ ਤੋਂ ਪਹਿਲਾਂ ਤੋਂ ਹੀ ਮੈਨੂੰ ਪਸੰਦ ਕਰਦੀ ਸੀ ਤੇ ਮੈਂ ਰੋਜ਼ਾਨਾ ਤੈਨੂੰ ਮਿਲਣ ਆਉਂਦਾ ਸੀ। ਐਨੀ ਆਸਾਨੀ ਨਾਲ ਸਾਰਾ ਚਿੱਕੜ ਮੇਰੇ ਤੇ ਉਛਾਲ ਕੇ ਖੁਦ ਸਾਈਡ ਤੇ ਹੋ ਰਹੀ ਐ। ਉਸ ਲੜਕੇ ਦੀਆਂ ਹੋਰ ਗੱਲਾਂ ਜੇਕਰ ਮੈਂ ਸੁਣਦਾ ਤਾਂ ਸ਼ਾਇਦ ਮੇਰਾ ਦਿਲ ਫਟ ਜਾਂਦਾ। ਮੈਂ ਉਸ ਵੱਲ ਵਧਦਾ, ਇਸ ਤੋਂ ਪਹਿਲਾਂ ਹੀ ਉਹ ਉੱਥੋਂ ਭੱਜ ਨਿਕਲਿਆ। ਡਰ ਨਾਲ ਪੀਲੀ ਹੋਈ ਪਾਇਲ ਮੈਨੂੰ ਦੇਖ ਕੇ ਰੋ ਰਹੀ ਸੀ। ਮੈਨੂੰ ਇੱਕ ਪਲ 'ਚ ਉਸ ਤੋਂ ਨਫ਼ਰਤ ਹੋਣ ਲੱਗੀ ਸੀ। ਮੈਂ ਨਾ ਚਾਹੁੰਦੇ ਹੋਏ ਵੀ ਹੰਝੂ ਨਾ ਰੋਕ ਸਕਿਆ। ਉਹ ਕਦੇ ਮੇਰੀ ਮਾਂ ਦੇ ਪੈਰਾਂ 'ਚ ਡਿੱਗ ਰਹੀ ਸੀ ਤੇ ਕਦੇ ਮੇਰੇ ਪੈਰਾਂ 'ਚ ਡਿੱਗ ਕੇ ਮਾਫ਼ੀ ਮੰਗ ਰਹੀ ਸੀ। ਇਸ ਕਰਕੇ ਮੈਂ ਆਪਣੀ ਮਾਂ 'ਤੇ ਸ਼ੱਕ ਕੀਤਾ ਸੀ। ਮੈਂ ਕੰਬਦੇ ਹੋਏ ਬੁੱਲ੍ਹਾਂ ਨਾਲ ਉਸ ਨੂੰ ਸਿਰਫ ਇੰਨਾ ਕਿਹਾ ਕਿ ਤੂੰ ਇਸ ਕਾਬਲ ਨਹੀਂ ਰਹੀ ਕਿ ਹੁਣ ਮੈਂ ਤੈਨੂੰ ਥੱਪੜ ਮਾਰਨ ਲਈ ਆਪਣਾ ਹੱਥ ਗੰਦਾ ਕਰਾਂ। ਤੂੰ ਮੇਰੇ ਨਾਲ ਬੇਵਫਾਈ ਕੀਤੀ ਹੈ, ਮੇਰੀ ਮਾਂ ਨੂੰ ਸਤਾਇਆ ਹੈ ਤੇ ਮੈਨੂੰ ਉਹਨਾਂ ਖਿਲਾਫ ਕੀਤਾ ਹੈ। ਮੈਂ ਆਪਣੀ ਪਤਨੀ ਨੂੰ ਉਸੇ ਸਮੇਂ ਘਰੋਂ ਕੱਢ ਦਿੱਤਾ। ਰੋਂਦੇ ਹੋਏ ਆਪਣੀ ਮਾਂ ਨੂੰ ਪਾਣੀ ਪਿਲਾਇਆ ਤੇ ਫਿਰ ਉਹਨਾਂ ਦੇ ਪੈਰਾਂ 'ਚ ਡਿੱਗ ਕੇ ਕਿੰਨੀ ਦੇਰ ਤੱਕ ਰੋਂਦਾ ਰਿਹਾ। ਮੈਂ ਉਹਨਾਂ ਦੀਆਂ ਗੱਲਾਂ 'ਤੇ ਵਿਸ਼ਵਾਸ ਨਹੀਂ ਕੀਤਾ ਸੀ, ਜਦੋਂ ਕਿ ਉਹ ਹਰ ਵਾਰ ਮੈਨੂੰ ਸੱਚ ਦੱਸਦੀ ਰਹੀ। ਮਾਂ ਨੇ ਮੈਨੂੰ ਆਪਣੇ ਨੇੜੇ ਬਿਠਾਇਆ ਤੇ ਮੇਰੇ ਹੰਝੂ ਪੂੰਝਦੇ ਹੋਏ ਬੋਲੀ, ਬੇਟਾ, ਮੈਂ ਤਾਂ ਤੇਰਾ ਘਰ ਬਚਾਉਣ ਲਈ ਕਿੰਨੇ ਦਿਨਾਂ ਤੋਂ ਚੁੱਪ ਸੀ। ਤੇਰੀ ਪਤਨੀ ਨਾ ਸਮੇਂ ਸਿਰ ਮੈਨੂੰ ਖਾਣਾ ਦਿੰਦੀ ਸੀ ਤੇ ਨਾ ਹੀ ਦਵਾਈ। ਪਤਾ ਨਹੀਂ ਉਹ ਕਿਹੜੀ ਗੋਲੀ ਮੈਨੂੰ ਜ਼ਬਰਦਸਤੀ ਖਵਾਉਂਦੀ ਸੀ, ਜਿਸ ਤੋਂ ਬਾਅਦ ਮੈਨੂੰ ਲੱਗਦਾ ਕਿ ਮੇਰਾ ਸਿਰ ਹਵਾ 'ਚ ਘੁੰਮ ਰਿਹਾ ਹੈ। ਮੈਂ ਹੋਰ ਹੀ ਗੱਲਾਂ ਕਰਨ ਲੱਗਦੀ ਸੀ, ਪਰ ਉਹ ਗੱਲਾਂ ਹੁੰਦੀਆਂ ਸੱਚ ਸਨ। ਮਾਂ ਮੈਨੂੰ ਦੱਸ ਰਹੀ ਸੀ ਕਿ ਪਾਇਲ ਉਹਨਾਂ ਨੂੰ ਸਾਰਾ ਦਿਨ ਭੁੱਖਾ ਰੱਖਦੀ ਸੀ, ਪਰ ਹਾਂ, ਤੇਰੇ ਆਉਣ ਤੋਂ ਪਹਿਲਾਂ ਤੇਰੇ ਸਾਹਮਣੇ ਖਾਣਾ ਜ਼ਰੂਰ ਰੱਖ ਦਿੰਦੀ ਸੀ ਤਾਂ ਕਿ ਤੈਨੂੰ ਸ਼ੱਕ ਨਾ ਹੋਵੇ। ਉਹ ਆਦਮੀ ਆਵਾਜ਼ ਕੱਢਣ 'ਚ ਮਾਹਰ ਸੀ, ਇਸ ਲਈ ਮੇਰੀ ਆਵਾਜ਼ ਮੇਰੀ ਮਾਂ ਦੇ ਸਾਹਮਣੇ ਕੱਢ ਕੇ ਉਸ ਨਾਲ ਗੱਲਾਂ ਕਰਦਾ ਸੀ। ਮੇਰੀ ਪਤਨੀ ਨਾਲ ਉਹ ਹਰ ਤਰ੍ਹਾਂ ਦੇ ਸੰਬੰਧ ਬਣਾ ਚੁੱਕਾ ਸੀ। ਮੇਰੀ ਮਾਂ ਨੂੰ ਨੀਂਦ ਦੀ ਦਵਾਈ ਮੇਰੀ ਪਤਨੀ ਜ਼ਬਰਦਸਤੀ ਖਵਾਉਂਦੀ ਸੀ। ਮੇਰੀ ਮਾਂ ਦਾ ਹੱਥ ਵੀ ਉਸਨੇ ਸਾੜਿਆ ਸੀ। ਮੇਰੀ ਮਾਂ ਰੋ ਰੋ ਕੇ ਹਰ ਗੱਲ ਮੈਨੂੰ ਦੱਸਦੀ ਰਹੀ। ਫਿਰ ਕਹਿਣ ਲੱਗੀ, ਪਤਾ ਪੁੱਤ, ਮੈਨੂੰ ਤਕਲੀਫ ਉਸ ਦੇ ਰਵੱਈਏ ਤੋਂ ਨਹੀਂ, ਤੇਰੀਆਂ ਗੱਲਾਂ ਕਰਕੇ ਹੁੰਦੀ ਸੀ। ਉਹ ਤਾਂ ਪਰਾਈ ਸੀ, ਪਰ ਤੂੰ ਤਾਂ ਮੇਰਾ ਪੁੱਤ ਸੀ, ਫਿਰ ਵੀ ਮੇਰਾ ਦਿਲ ਦੁਖਾਉਂਦਾ ਰਿਹਾ। ਮਾਂ ਦੇ ਨਰਮੀ ਨਾਲ ਬੋਲੇ ਗਏ ਸ਼ਬਦ ਮੇਰਾ ਸਰੀਰ ਝੰਜੋੜ ਚੁੱਕੇ ਸਨ। ਮੈਂ ਉੱਚੀ ਉੱਚੀ ਰੋਣ ਲੱਗਿਆ ਤੇ ਉਹਨਾਂ ਤੋਂ ਮਾਫੀ ਮੰਗਣ ਲੱਗਿਆ। ਉਹਨਾਂ ਨੇ ਮੈਨੂੰ ਫਿਰ ਤੋਂ ਛਾਤੀ ਨਾਲ ਲਾ ਲਿਆ।
ਕੁਝ ਦਿਨਾਂ 'ਚ ਹੀ ਮੈਂ ਪਾਇਲ ਤੋਂ ਤਲਾਕ ਲੈ ਕੇ ਉਸ ਨਾਲੋਂ ਹਰ ਰਿਸ਼ਤਾ ਖਤਮ ਕਰ ਦਿੱਤਾ ਤੇ ਆਪਣੀ ਮਾਂ ਦੀ ਦੇਖਭਾਲ ਲਈ ਇੱਕ ਨਰਸ ਨੂੰ ਰੱਖ ਲਿਆ। ਪਾਇਲ ਤੋਂ ਵੱਖ ਹੋਏ ਮੈਨੂੰ ਕਈ ਸਾਲ ਬੀਤ ਚੁੱਕੇ ਸਨ। ਮਾਂ ਦਾ ਕਹਿਣਾ ਸੀ ਕਿ ਮੈਂ ਵਿਆਹ ਕਰ ਲਵਾਂ, ਪਰ ਮੇਰਾ ਦਿਲ ਕਿਸੇ ਤਰ੍ਹਾਂ ਨਹੀਂ ਮੰਨਦਾ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਇੱਕ ਵਾਰ ਫਿਰ ਮੇਰੇ ਜਾਂ ਮੇਰੀ ਮਾਂ ਨਾਲ ਉਹੀ ਕੁਝ ਹੋਵੇ ਜੋ ਪਹਿਲਾਂ ਹੋਇਆ। ਜਦੋਂ ਭਰੋਸਾ ਖਤਮ ਹੋ ਜਾਵੇ ਤਾਂ ਉਹ ਸਿਰਫ ਇੱਕ ਆਦਮੀ ਤੋਂ ਨਹੀਂ, ਸਗੋਂ ਸਾਰੀ ਦੁਨੀਆ 'ਚ ਮੌਜੂਦ ਲੋਕਾਂ ਤੋਂ ਖਤਮ ਹੋ ਜਾਂਦਾ ਹੈ। ਮੇਰਾ ਹੁਣ ਔਰਤ ਜਾਤ ਤੋਂ ਵਿਸ਼ਵਾਸ ਹੀ ਉੱਠ ਚੁੱਕਿਆ ਹੈ। ਧੰਨਵਾਦ।